ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਵੀ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਲਓ ਜੀ, ਅੱਜ ਫਾਈਨਲੀ ਆ ਗਿਆ ਸਫਾਈ ਦਾ ਦਿਨ। ਸਫਾਈ ਦਾ ਵੀ ਕੀ ਸਾਰਾ ਨਹੀਂ ਸਫਾਈ ਦਾ ਦਿਨ ਆਇਆ, ਮਤਲਬ ਵੀ ਦੇਖੋ ਵੀ ਕਮਰਿਆਂ ਦੀ ਤਾਂ ਆਪਾਂ ਨਾ ਰੋਜ਼ ਅਸੀਂ ਕਲੀਨਿੰਗ ਕਰਦੇ ਰਹਿੰਦੇ ਹਾਂ, ਤੇ ਜਿਵੇਂ ਟਾਕੀਆਂ ਮੋਰੀਆਂ ਤੇ ਹਨਾ ਵੀ ਇਕੱਲੇ ਸ਼ੀਸ਼ੇ ਹੀ ਹੈ, ਕੋਈ ਸਫਾਈ ਕਰਨੀ ਜ਼ਿਆਦਾ ਔਖੀ ਨਹੀਂ ਹੈਗੀ, ਇਸ ਕਰਕੇ ਉਹਨਾਂ ਦੀ ਕਲੀਨਿੰਗ ਰੋਜ਼ ਕਰਦੇ ਰਹਿੰਦੇ ਆ। ਤੇ ਇੱਕ ਕਿਚਨ ਹੋ ਗਿਆ, ਆਪਣਾ ਸਟੋਰ ਹੋ ਗਿਆ ਹਨਾ, ਵੀ ਜਿਹੜੀਆਂ ਇਹ ਦੋ ਚੀਜ਼ਾਂ ਇਹ ਜ਼ਰੂਰੀ ਕਰਨੀਆਂ ਹੁੰਦੀਆਂ ਨੇ। ਤੇ ਜਿਵੇਂ ਊਂ ਤਾਂ ਦੇਖੋ ਸਾਰੇ ਘਰ ਦੀ ਸਫਾਈ ਜ਼ਰੂਰੀ ਹੈ, ਪਰ ਉਹ ਅਸੀਂ ਨਾ ਥੋੜ੍ਹਾ ਜਿਹਾ ਜਦ ਮੇਲਾ ਨੇੜੇ ਆ ਜਾਊਗਾ ਫਿਰ ਸਾਰੇ ਘਰ ਦੀ ਉਦੋਂ ਕਰਾਂਗੇ ਫਿਰ, ਤਾਂ ਕਿ ਫਿਰ ਦੀਵਾਲੀ ਤੱਕ ਆਰਾਮ ਨਾਲ 2 ਮਹੀਨੇ ਲੰਘ ਜਾਣ। ਤੇ ਹੁਣ ਅੱਜ ਅਸੀਂ ਰਸੋਈ ਇੰਨੀ ਜ਼ਿਆਦਾ ਮਤਲਬ ਡੱਬੇ ਖਾਨੇ ਜਿਹੜੇ ਡੱਬੇ ਸੀਗੇ ਆਹ ਮਸਾਲਿਆਂ ਵਾਲੇ ਸਾਰੇ ਇੰਨੇ ਜ਼ਿਆਦਾ ਗੰਦੇ ਸੀਗੇ, ਕਈ ਦਿਨ ਹਨੇਰੀਆਂ ਝੱਖੜ ਚੱਲਦੇ ਰਹੇ, ਤਾਂ ਅਸੀਂ ਤਾਂ ਨਹੀਂ ਸਫਾਈ ਕੀਤੀ ਹੈਗੀ। ਮੈਂ ਵੀ ਚੱਲ ਜਦ ਮੀਂਹ ਮੂੰਹ ਐਨ ਹਟ ਜੂਗਾ, ਸਾਉਣ ਦਾ ਮਹੀਨਾ ਜਿਹਾ ਲੰਘ ਜੂਗਾ, ਵੀ ਫਿਰ ਮੈਂ ਐਨ ਚੰਗੀ ਤਰ੍ਹਾਂ ਸਾਰੇ ਕਰ ਦੂੰਗੀ, ਵੀ ਫਿਰ ਮਿੱਟੀ ਘੱਟਾ ਸਾਰਾ ਉਹ ਜਿਹੜਾ ਉਹ ਘੱਟ ਜੂਗਾ। ਵੀ ਹਨੇਰੀ ਝੱਖੜ ਜਿਹਾ ਨਾ ਜਿਵੇਂ ਆਉਂਦੇ ਨੇ, ਹਨੇਰੀ ਝੱਖੜ ਤਾਂ ਚਲੋ ਕਦੇ ਖਤਮ ਹੋਏ ਨੇ, ਵੀ ਫਿਰ ਵੀ ਆ ਮੀਂਹ ਮੂੰਹ ਜੇ ਪਏ ਜਾਂਦੇ ਆ, ਵੀ ਜਿਹੜੀ ਆਹ ਕੰਧਾਂ 'ਤੇ ਸਲਾਬ ਹੁੰਦੀ ਆ ਹਨਾ ਆਪਣੇ, ਕਿਉਂਕਿ ਇਹ ਜਿਹੜਾ ਮੌਸਮ ਹੈ ਇਹੋ ਜਿਹਾ ਮੌਸਮ ਹੁੰਦਾ ਹੈ ਵੀ ਆਪਣੀ ਸਲਾਬੀ ਨਹੀਂ ਜਾਂਦੀ ਹੈਗੀ, ਹਰ ਇੱਕ ਚੀਜ਼ 'ਤੇ ਸਲਾਬ ਹੁੰਦੀ ਆ। ਤੇ ਜਿਹੜੀਆਂ ਆਪਣੀਆਂ ਟੈਲਾਂ ਟੂਲਾਂ ਇਹਨਾਂ 'ਤੇ ਵੀ ਬਹੁਤ ਸਲਾਬ ਹੁੰਦੀ ਹੈ, ਜੇ ਆਪਾਂ ਕੁਛ ਅੰਦਰੇ ਕੁਕਿੰਗ ਕਰਦੀ ਹੈ ਤਾਂ ਉਹਨਾਂ ਦੀ ਭਾਫ ਨਾਲ ਸਲਾਬ ਬਹੁਤ ਬਣ ਜਾਂਦੀ ਹੈ। ਇਸ ਕਰਕੇ ਅੱਜ ਮੈਂ ਸਾਰੀ ਰਸੋਈ ਦੀ ਚੰਗੀ ਤਰ੍ਹਾਂ ਸਫਾਈ ਕਰੂਗੀ। ਤੇ ਮੈਂ ਛੋਟੇ ਰਸੋਈ 'ਚ ਮਤਲਬ ਬਿਨਾਂ ਖਾਨਿਆਂ ਔਰ ਬਿਨਾਂ ਡੱਬੇ ਤੋਂ ਮੈਂ ਸਮਾਨ ਸਾਰਾ ਕਿਵੇਂ ਮੈਨੇਜ ਕਰਦੀ ਹਾਂ ਤੁਹਾਨੂੰ ਉਹ ਵੀ ਦੱਸੂਗੀ। ਵੀ ਮਤਲਬ ਆਪਣੀ ਫੈਮਿਲੀ ਦੇ ਅਕੋਰਡਿੰਗ ਸਮਾਨ ਰੱਖਣਾ ਹੈ ਨਾ, ਵੀ ਜ਼ਿਆਦਾ ਆਪਾਂ ਇੰਨਾ ਜਿੰਨੀ ਕੁ ਜ਼ਰੂਰਤ ਹੁੰਦੀ ਆ ਉਨਾ ਕੁ ਸਮਾਨ ਰੱਖੋ, ਵੀ ਇੰਨਾ ਸਮਾਨ ਵੀ ਨਾ ਰੱਖੋ ਵੀ ਜ਼ਿਆਦਾ, ਵੀ ਕਿਉਂਕਿ ਉਹਦੇ ਸਫਾਈ ਦਾ ਦੇਖੋ ਕੰਮ ਵੱਧਦਾ ਹੈ ਅਤੇ ਸਾਰਾ ਹੈ ਨਾ ਸਮਾਨ ਆਪਣਾ ਗੰਦਾ ਹੀ ਹੁੰਦਾ ਹੈ ਉਹਦੇ ਵਿੱਚ ਜੇ ਆਪਾਂ ਜ਼ਿਆਦਾ ਉਹ ਸਮਾਨ ਰੱਖ ਲੈਂਦੇ ਹਾਂ। ਇਸ ਲਈ ਜਿੰਨੀ ਜ਼ਰੂਰਤ ਆ ਆਪਣੀ ਓਨਾ ਹੀ ਸਮਾਨ ਰੱਖੋ। ਤੇ ਸਾਡੇ ਦੇਖੋ ਖਾਨੇ ਖੂਨੇ ਕੁਛ ਨਹੀਂ ਹੈਗੇ, ਤਾਂ ਵੀ ਅਸੀਂ ਆਪਣਾ ਦੋਨੇ ਕਿਚਨ ਮੈਨੇਜ ਰੱਖਦੇ ਹਾਂ, ਮਤਲਬ ਆਪਣਾ ਪਰਿਵਾਰ ਜਿੰਨਾ ਸਮਾਨ ਰੱਖਦੇ ਹਾਂ, ਸਮਾਨ ਵੀ ਦੇਖੋ ਜ਼ਿਆਦਾ ਇਹ ਨਹੀਂ ਹੈ ਦੋਨੇ ਪਾਸੇ ਸੇਮ ਹੀ ਆ, ਪਰ ਅਸੀਂ ਦੋਨੇ ਪਾਸੇ ਸਮਾਨ ਆਪਣੀ ਰਸੋਈ ਨੂੰ ਮੈਨੇਜ ਕਰਕੇ ਰੱਖਦੇ ਹਾਂ ਵੀ ਸਫਾਈ ਦੀ ਵੀ ਜ਼ਿਆਦਾ ਲੋੜ ਨਾ ਪਵੇ, ਕੰਮ ਵੀ ਜ਼ਿਆਦਾ ਨਾ ਵਧੇ, ਤੇ ਡੱਬਿਆਂ ਤੋਂ ਬਿਨਾਂ ਵੀ ਸਾਡੇ ਸਾਰੇ ਮਤਲਬ ਵੀ ਇੱਦਾਂ ਅਸੀਂ ਸਾਰੇ ਮਸਾਲੇ ਮਸੂਲਿਆਂ ਦੇ ਡੱਬੇ ਰੱਖ ਸਕੀਏ ਵੀ ਖਾਨਿਆਂ ਤੋਂ ਬਿਨਾਂ, ਬਿਨਾਂ ਉਹ ਤੋਂ। ਤੇ ਹੁਣ ਮੈਂ ਮਤਲਬ ਹੁਣ ਸਭ ਤੋਂ ਪਹਿਲਾਂ ਨਾ ਮੈਂ ਇਹਨਾਂ ਟੈਲਾਂ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਸਾਫ਼ ਕਰੂੰਗੀ। ਦੇਖੋ ਮੈਂ ਇੱਥੇ ਸਾਬਣ ਪਾਈ ਹੈ ਸਿਰਫ, ਜਿਹੜੀ ਅਸੀਂ ਪਤੰਜਲੀ ਭਾਂਡੇ ਧੋਣ ਲਈ ਵਰਤਦੇ ਹਾਂ, ਤੇ ਉਹਦੇ ਵਿੱਚ ਪਾਣੀ ਪਾ ਕੇ ਸਟੀਲ ਬੂਲ ਨਾਲ ਬਸ ਟੈਲਾਂ ਸਾਫ਼ ਕਰੂੰਗੀ, ਕਿਉਂਕਿ ਇਹ ਸਟੀਲ ਬੂਲ ਨਾਲ ਹਲਕਾ ਹਲਕਾ ਫੇਰਨ ਨਾਲ ਹੀ ਇਹਦੇ ਨਾਲ ਟੈਲਾਂ ਦੀ ਸਾਰੀ ਗੰਦਗੀ ਸਾਫ਼ ਹੋਈ ਜਾਣੀ। ਜੇ ਹੋਰ ਤੁਸੀਂ ਮਤਲਬ ਹੋਰ ਕੁਛ ਯੂਜ਼ ਕਰਦੇ ਹੋ ਤਾਂ ਮੈਨੂੰ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਕਿਹਦੇ ਨਾਲ ਚੰਗੀ ਤਰ੍ਹਾਂ ਸਲਾਬਾ ਜਾਂ ਮਤਲਬ ਨਹੀਂ ਰਹਿੰਦਾ, ਵੀ ਐਨ ਸ਼ੀਸ਼ੇ ਵਾਂਗੂ ਚਮਕੇ ਸਾਰੀਆਂ ਟੈਲਾਂ। ਮੈਂ ਤਾਂ ਹਮੇਸ਼ਾ ਆਹੀ ਯੂਜ਼ ਕਰਦੀ ਹਾਂ, ਇਹਦੇ ਨਾਲ ਇਹ ਸਫਾਈ ਕਰਦੀ ਹਾਂ ਸਾਰੀ ਟੈਲਾਂ ਟੂਲਾਂ ਦੀ।
ਤਾਂ ਜਾ ਕੇ ਸ਼ੀਸ਼ੇ ਵਾਂਗ ਐਨ ਚਮਕ ਜਾਂਦੀਆਂ ਨੇ। ਬਾਕੀ ਜੇ ਹੋਰ ਵੀ ਹੈ ਤਾਂ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਇੱਧਰ ਮਾਈਕ੍ਰੋਵੇਵ 'ਤੇ ਨਹੀਂ ਮੈਂ ਇਹ ਸਟੀਲ ਵੂਲ ਫੇਰਿਆ ਹੈਗਾ, ਇਹਨੂੰ ਮੈਂ ਗਿੱਲੀ ਲੀਰ ਨਾਲ ਮਤਲਬ ਵੀ ਨਿਚੋੜ ਕੇ ਐਨ ਚੰਗੀ ਤਰ੍ਹਾਂ ਮੈਂ ਇਹਦੀ ਸਫਾਈ ਕੀਤੀ ਆ। ਤੇ ਸਭ ਤੋਂ ਪਹਿਲਾਂ ਮੈਂ ਨਾ ਦੇਖੋ, ਮਤਲਬ ਜੇ ਆਪਾਂ ਮਤਲਬ ਥਕਾਵਟ ਵੀ ਨਾ ਹੋਵੇ ਆਪਾਂ ਨੂੰ ਹੈ ਨਾ, ਤੇ ਆਪਾਂ ਸਫਾਈ ਵੀ ਕਰ ਕਰ ਸਕੀਏ, ਤਾਂ ਆਪਾਂ ਜਿਵੇਂ ਇੱਕ ਦਿਨ ਇੱਕ ਕਮਰਾ ਫੜ ਲਿਆ, ਇੱਕ ਦੂਜੇ ਦਿਨ ਕਿਚਨ ਫੜ ਲਿਆ। ਅੱਜ ਮੈਨੂੰ ਥਕਾਵਟ ਭੋਰਾ ਵੀ ਨਹੀਂ ਹੋਈ, ਕਿਉਂਕਿ ਮੈਂ ਨਾ ਇਕੱਲਾ ਕਿਚਨ ਹੀ ਕੀਤਾ ਸੀਗਾ, ਭੋਰਾ ਥਕਾਵਟ ਨਹੀਂ ਹੋਈ ਅੱਜ ਮੈਨੂੰ।
ਲਓ ਜੀ, ਹੁਣ ਮੈਂ ਨਾ ਸਾਰੀ ਆਹ ਇੱਧਰਲੇ ਸਾਈਡ ਹਜੇ ਮੈਂ ਸਾਰੀ ਕਰਤੀ ਇੱਕ ਸਾਈਡ, ਤੇ ਜਿਹੜੀ ਇੱਧਰ ਖਿੜਕੀ ਵਾਲੀ ਸਾਈਡ ਹੈ ਉਹ ਹੁਣ ਮੈਂ ਉੱਪਰ ਸੈਲਫ ਤੇ ਚੜੂੰਗੀ, ਸਾਰੇ ਸ਼ੀਸ਼ੇ ਸਾਫ਼ ਕਰੂੰਗੀ। ਇੱਧਰ ਸਾਰਾ ਕੁਝ ਇੱਧਰ ਇੱਧਰ ਵਾਲੀ ਸਾਈਡ ਕਰਤੀ। ਦੇਖੋ, ਮੈਂ ਇੱਧਰ ਸਾਰੀ ਨਾ ਕਲੀਨ ਕਰਕੇ, ਮਤਲਬ ਵੀ ਸਾਰਾ ਸਾਫ਼ ਸਫਾਈ ਕਰਕੇ ਉੱਪਰ ਆਹ ਗਿੱਲੀ ਲੀਰ ਆਹ ਮੈਂ ਇੱਕ ਲਈ ਹੋਈ ਆ, ਇਹਨੂੰ ਸਾਫ਼ ਪਾਣੀ ਨਾਲ ਨਿਚੋੜ ਨਿਚੋੜ ਕੇ ਐਨ ਚੰਗੀ ਤਰ੍ਹਾਂ ਸਾਰੀ ਸੈਲਫਾਂ ਤੇ ਇੱਧਰ ਫੇਰਤੀ। ਆ ਦੇਖੋ, ਐਨ ਸੈਲਫ ਦੇਖੋ, ਐਨ ਕਲੀਨ ਕਰਤੀ, ਸ਼ੀਸ਼ੇ ਵਾਂਗ ਚਮਕਾਤੀ, ਐਨ ਸਾਫ਼ ਕਰਤੀ। ਮਤਲਬ ਹੁਣ ਇੱਕ ਵੀ ਦਾਗ ਨਹੀਂ ਇਹ ਤੇ ਦਿਖ ਰਿਹਾ ਭੋਰਾ ਵੀ। ਬਾਕੀ ਜਦ ਸੈਟਿੰਗ ਕਰੂੰਗੀ, ਸਾਰੀ ਸਮਾਨ ਭਾਂਡੇ ਲਾਉਂਗੀ, ਕਿਵੇਂ ਲਾਉਂਗੀ, ਕਿਵੇਂ ਮੁਤਾਬਿਕ ਕਿੰਨੇ ਕੁ ਰੱਖੂੰਗੀ ਹਨਾ, ਵੀ ਮਤਲਬ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ ਆ ਉਹ ਸਾਰਿਆਂ ਦੀ ਸੈਟਿੰਗ ਕਰੂੰਗੀ। ਤੁਹਾਨੂੰ ਮੈਂ ਅੱਗੇ ਹੁਣ ਵੀਡੀਓ 'ਚ ਸਾਰੀ 'ਚ ਦਿਖਾਉਂਦੀ।
ਮੈਂ ਕਹਿੰਦਾ ਫੇਰ ਆ ਰਿਹਾ।
ਉਹ ਨਹੀਂ ਹਟਦਾ ਪਤੰਦਰ।
ਭਾਂਡੇ ਖੰਡਾਉਣੇ ਨੇ ਉਰੇ ਆ ਕੇ ਉਹਨੇ।
ਹੋਰ ਲੋ ਜੀ, ਹੁਣ ਮੈਂ ਨਾ ਸੋ ਆਹ ਕਰ ਰਹੀ ਹਾਂ ਸਾਫ਼ ਆਹ ਸ਼ੀਸ਼ਾ ਸਾਰਾ, ਕਿਉਂਕਿ ਸ਼ੀਸ਼ਾ ਇੰਨਾ ਜ਼ਿਆਦਾ ਗੰਦਾ ਹੋਇਆ ਪਿਆ ਸੀਗਾ ਮੱਖੀਆਂ ਨਾਲ। ਵੈਸੇ ਤਾਂ ਮੈਂ ਆਹ ਲੀਰ ਜੀ ਆਹ ਨਹੀਂ ਫੇਰਦੀ ਹੁਣ ਸਟੀਲ ਵੂਲ, ਕਿਉਂਕਿ ਇਹ ਤਾਂ ਐਵੇਂ ਫੇਰੇ ਤੇ ਐਨ ਸਾਫ਼ ਹੋ ਜਾਣਾ ਹੈ। ਕੋਲਿਨ ਹੁਣ ਹੈ ਨਹੀਂ ਜਿਹੜਾ ਸ਼ੀਸ਼ਿਆਂ ਤੇ ਫੇਰਦੇ ਆ, ਤਾਂ ਕਰਕੇ ਨਾ ਮੈਂ ਇੱਦਾਂ ਹੀ ਸਾਫ਼ ਕਰੂੰਗੀ ਹੁਣ ਸਾਰੀ। ਇਹਦਾ ਐਨ ਕਲੀਨ ਹੋ ਜਾਣਾ ਸ਼ੀਸ਼ਾ, ਦੁਬਾਰਾ ਫੇਰ ਸ਼ੀਸ਼ਾ ਲੱਗਣ ਲੱਗ ਜਾਣਾ, ਕਿਉਂਕਿ ਇਹਦੇ ਮੱਖੀਆਂ ਬੈਠ ਬੈਠ ਗੰਦ ਪਾ ਦਿੰਦੀਆਂ ਨੇ।
ਉੱਪਰ ਇਹੋ ਕਰੀ ਜਾਂਦੀਆਂ ਨੇ ਉਹ।
ਹੋਰ ਸਫਾਈ ਤਾਂ ਇਹਦੀ ਦੁਬਾਰਾ ਫੇਰ ਯਾਨੀ ਕਿ ਹੋ ਹੀ ਜਾਂਦੀ ਆ, 15 ਕੁ ਦਿਨ ਬਾਅਦ ਤਾਂ ਸ਼ੀਸ਼ਾ ਸਾਫ਼ ਕਰ ਦਿੰਦੇ ਹੁੰਦੇ ਆ। ਸ਼ੀਸ਼ਾ ਤਾਂ ਕਿਉਂਕਿ ਗੰਦਾ ਸੋਹਣਾ ਹੀ ਲੱਗਦਾ, ਗੰਦੇ ਤੇ ਨਾ ਸ਼ੀਸ਼ਿਆਂ ਤੇ ਗੰਦਗੀ ਐਨ ਚਮਕਦੀ ਹੈ, ਇਸ ਕਰਕੇ ਸ਼ੀਸ਼ੇ ਤਾਂ ਅਸੀਂ 15 ਦਿਨ ਬਾਅਦ ਸਾਫ਼ ਕਰ ਦਿੰਦੇ ਆ। ਰਸੋਈ 'ਚ ਐਵੇਂ ਆ ਵੀ ਆਪਾਂ ਡੇਲੀ ਕੰਮ, ਰਸੋਈ 'ਚ ਜ਼ਿਆਦਾ ਕੰਮ ਹੁੰਦਾ ਹਨਾ, ਇਹਦੇ ਕਰਕੇ ਰਸੋਈ ਨੂੰ ਸਾਫ਼ ਸੁਥਰਾ ਚੰਗੀ ਤਰ੍ਹਾਂ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਬਰਸਾਤ ਦੇ ਮੌਸਮ 'ਚ ਇੰਨਾ ਕੁਛ ਫਿਰਦਾ ਨਾ, ਇਸ ਕਰਕੇ ਘਰ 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 ਦੀ ਸਫਾਈ ਬਹੁਤ ਜ਼ਿਆਦਾ ਜ਼ਰੂਰੀ ਹੈ, ਬਹੁਤ ਜ਼ਿਆਦਾ। ਸਾਡੇ ਮਤਲਬ ਦੇਖਿਆ ਹੀ ਹੈ ਤੁਸੀਂ, ਦੋ ਵਾਰ ਹੋ ਗਿਆ ਸਾਡੇ ਨਾਲ ਇੰਸੀਡੈਂਟ ਐਤਕੀ। ਇਸ ਵਾਰ ਬਾਹਰੇ ਹੀ ਇੰਨਾ ਸ਼ੁਕਰ ਵਾਹਿਗੁਰੂ ਦੀ ਕਿਰਪਾ ਨਾਲ ਵੀ ਅੰਦਰ ਅਸੀਂ ਸਾਫ਼ ਸਫਾਈ ਪੂਰੀ ਰੱਖਦੇ ਹਾਂ, ਰੱਖਦੇ ਬਾਹਰੇ ਵੀ ਹੈ। ਹੁਣ ਖੇਤਾਂ 'ਚ ਘਰ ਹੋਣ ਕਰਕੇ ਹਨਾ ਬਾਰ-ਬਾਰ ਉਹ ਜਾਨਵਰ ਜਿਹੇ ਆਈ ਜਾਂਦੇ ਹਨਾ। ਇਸ ਵਾਰ ਆ ਰਿਹਾ ਪਿੱਛੇ, ਪਹਿਲਾਂ ਨਹੀਂ ਕਦੇ ਵੀ ਆਏ ਜਿੱਦਣ ਦੇ ਅਸੀਂ ਇੱਥੇ ਮਕਾਨ ਪਾਇਆ, ਹੁਣ ਐਤਕੀ ਐਵੇਂ ਹੋਇਆ ਸਾਡੇ ਨਾਲ, ਪਤਾ ਨਹੀਂ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਅਸੀਂ ਵੀਡੀਓ 'ਚ ਫੇਮਸ ਹੋਏ, ਵੀ ਸਾਨੂੰ ਵੀ ਸਾਰੇ ਦੇਖ ਲੈਣਗੇ ਵੀਡੀਓ 'ਚ।
ਪਿੰਡ 'ਚ ਨਹੀਂ ਘੱਟ ਹੁੰਦੇ ਨੇ। ਨਹੀਂ ਪਤਾ ਹੀ ਚੱਕਰ ਆ, ਪਤਾ ਵੀ ਕੀ ਆ ਇਹ ਐਗਤੀ
ਜਿਹਨੇ ਜਿਹਨੇ ਵੀ ਨਹੀਂ ਦੇਖਿਆ ਜੇ ਜਾਨਵਰ ਵੀ ਗੋ ਨੂੰ ਪਤਾ ਲੱਗ ਗਿਆ ਵੀ ਵੀਡੀਓ ਬਣਦੀ ਆ, ਉਹ ਵੀ ਆਪਣੇ ਵੀਡੀਓ ਬਣਵਾਉਣ ਆਈ ਤੀ ਉਰੇ।
ਐਗਤੀ ਮੀਂਹ ਘੱਟ ਪਏ ਨੇ ਨਾ, ਗਰਮੀ ਜ਼ਿਆਦੇ ਕਰਕੇ।
ਨਹੀਂ, ਮੀਂਹ ਤਾਂ ਬਹੁਤ ਪੈ ਰਹੇ ਨੇ, ਕਿਤੇ ਕਿਤੇ ਹੜ੍ਹ ਆਏ ਪਏ ਨੇ। ਲੋ ਜੀ, ਹੁਣ ਮੈਂ ਸ਼ੀਸ਼ਾ ਸਾਫ਼ ਕਰ ਲਾਂ, ਗਰਮੀ ਬਹੁਤ ਆ ਰਹੀ ਹੈ। ਥੋੜੀ ਥੋੜੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀ ਜਾ ਰਹੀ। ਇਹ ਤਾਂ ਗੇਰ ਦੇਣੀ ਹੈ, ਇਹ ਤਾਂ ਤਿੰਨ ਚਾਰ ਵਾਰ ਟੁੱਟ ਲਈ ਹਨਾ।
ਲੋਕ ਟੁੱਟ ਗਏ ਇਹਦੇ।
ਨਾ ਗੇਰੇ ਦੇਣੀ ਬੜੀ ਹੈਗੀ ਆ। ਲੋ ਜੀ, ਹੁਣ ਸਾਰੀ ਆ ਦੇਖੋ ਇੱਧਰ ਕਲੀਨਿੰਗ ਕਰਤੀ ਤੇ ਜਿਹੜੇ ਇੱਧਰ ਭਾਂਡੇ ਪਏ ਆ ਇਹ ਮੇਰੇ ਸਾਫ਼ ਕੀਤੇ ਹੋਏ ਆ। ਜਿਹੜੇ ਇੱਧਰ ਕੱਪ ਕੁੱਪ ਪਏ ਆ ਨਾ ਇੱਧਰ, ਇਹ ਸਾਰੇ ਸਾਫ਼ ਕਰਕੇ ਮੈਂ ਇੱਧਰ ਰੱਖੇ ਆ ਤੇ ਇੱਧਰ ਸਾਰੇ ਸ਼ੀਸ਼ੇ ਸ਼ੂਸ਼ੇ ਸਾਰੇ ਸਾਫ਼ ਕਰਤੇ। ਤੇ ਹੁਣ ਆ ਗਈ ਭਾਂਡਿਆਂ ਦੀ ਵਾਰੀ। ਹੁਣ ਭਾਂਡੇ ਇਹ ਦੇਖੋ ਜਿਹੜੇ ਡੱਬੇ ਆ ਨਾ ਸਾਰੇ ਇਹ ਟੋਕਰੀ 'ਚ ਪਾਏ ਹੋਏ ਆ ਤੇ ਇਹ ਦੋਹੇ ਟੋਕਰੀਆਂ 'ਚ ਹੈ। ਹੁਣ ਇਹ ਸਾਰੇ ਆਪਣੇ ਧੋ ਧੋ ਕੇ ਆਪਾਂ ਸਾਫ਼ ਕਰਕੇ ਇਹਦੇ ਵਿੱਚ ਰੱਖਣੇ ਆ ਦੁਬਾਰਾ, ਕਿਉਂਕਿ ਇੰਨੇ ਜ਼ਿਆਦਾ ਗੰਦੇ ਪਏ ਆ ਨਾ, ਫਿਰ ਜਿਹੜਾ ਵਾਧੂ ਸਮਾਨ ਹੈ ਉਹ ਧੋ ਸਕਦੇ ਹਾਂ। ਲਓ ਜੀ, ਅੱਧੇ ਡੱਬੇ ਮੈਂ ਤਾਂ ਧੋਤੇ, ਇੱਕ ਟੋਕਰੀ ਵਾਲੇ ਸਾਰੇ ਡੱਬੇ ਇੱਧਰ ਦੇਖੋ ਧੋ ਕੇ ਰੱਖਤੇ ਸਮਾਨ ਕੇ। ਤੇ ਹੁਣ ਆਹ ਦੂਜੇ ਟੋਕਰੀ ਦਾ ਸਮਾਨ ਹੈ, ਫਿਰ ਦੋਨੇ ਟੋਕਰੀਆਂ ਇਕੱਠੀਆਂ ਧੋ ਕੇ ਸਾਫ਼ ਕਰਕੇ ਉੱਥੇ ਲਾਉਂਗੀ ਸੈਲਫ ਤੇ। ਬਸ ਆਹ ਹੁਣ ਕੰਚ ਦੇ ਆ ਜਿਹੜੇ ਇਹ ਬਰਤਨ ਜੇ, ਇਹ ਪਿੱਛੋਂ ਸਾਫ਼ ਕਰ ਰਹੀ ਹਾਂ। ਪਹਿਲਾਂ ਜਿਹੜੇ ਸਟੀਲ ਦੇ ਪਲਾਸਟਿਕ ਦੇ ਆ ਉਹ ਵਾਲੇ ਸਾਫ਼ ਕੀਤੇ ਆ। ਤੇ ਜਿਹੜੀਆਂ ਨਾ ਅਸੀਂ ਆਹ ਹਾਜਮੋਲੇ ਦੀਆਂ ਇੱਕ ਦੋ ਵਾਰੀ ਲੈ ਕੇ ਆਏ ਆ ਸ਼ੀਸ਼ੀਆਂ, ਕੰਚ ਦੀਆਂ ਨੇ ਛੋਟੀਆਂ ਛੋਟੀਆਂ, ਇਹ ਵੀ ਮੈਂ ਗੇਰੀਆਂ ਨਹੀਂ ਹੈਗੀਆਂ, ਇਹ ਮੈਂ ਸਾਂਭ ਕੇ ਰੱਖਦੀ ਹਾਂ। ਮਤਲਬ ਹੈ ਤਾਂ ਦੋ ਕੁ ਤੀਆਂ ਹੀ, ਜ਼ਿਆਦਾ ਨਹੀਂ ਤੀਆਂ। ਬਸ ਮਤਲਬ ਇਹਨਾਂ ਦੇ ਵਿੱਚ ਨਾ ਜਿਵੇਂ ਹਰੀ ਇਲਾਇਚੀ ਐਵੇਂ ਪਾ ਲੈਂਦੇ ਨੇ, ਕਾਲੀ ਮਿਰਚ ਐਵੇਂ ਵੀ, ਜਿਹੜੀ ਛੋਟਾ ਛੋਟਾ ਜਿਹਾ ਮਸਾਲਾ ਹੁੰਦਾ ਕੋਈ, ਉਹ ਪਾ ਲੈਂਦੇ ਹੁੰਦੇ ਆ ਕੰਚ ਦੀ। ਕਿਉਂਕਿ ਜਿਵੇਂ ਤੁਸੀਂ ਅੱਜ ਕੱਲ੍ਹ ਕਮੈਂਟ ਬਹੁਤ ਵੀ ਕਈ ਕਮੈਂਟ ਕਰਦੇ ਨੇ ਵੀ ਅੱਜ ਕੱਲ੍ਹ ਪਲਾਸਟਿਕ ਦੇ ਬਰਤਨ ਖਰਾਬ ਕਰਦੇ ਆ ਜਾਂ ਵੀਡੀਓਜ਼ 'ਚ ਦੇਖਦੇ ਆ, ਫਿਰ ਅਸੀਂ ਆਹ ਕੰਚ ਦਾ ਸਮਾਨ ਨਹੀਂ ਸਿੱਟਦੇ ਹੁੰਦੇ, ਸ਼ੀਸ਼ੀਆਂ ਵਗੈਰਾ ਕੰਚ ਦੇ ਬਰਤਨ ਜੇ ਇਹਨਾਂ 'ਚ ਕੋਈ ਚੀਜ਼ ਲੈ ਕੇ ਆਉਂਦੇ ਆ, ਫਿਰ ਉਹ ਅਸੀਂ ਮੈਂ ਬਾਅਦ 'ਚ ਯੂਜ਼ ਕਰ ਲੈਂਦੀ ਹਾਂ ਉਹਨਾਂ ਨੂੰ।
ਵੀ ਕੋਈ ਮਸਾਲੇ ਮਸੂਲੇ ਪਾ ਦਿੰਦੀ ਆ। ਉਹ ਵੀ ਜੇ ਆਪਾਂ ਮੁੱਲ ਦਾ ਲਈਏ, ਕੱਚ ਦਾ ਬਰਤਨ ਮਹਿੰਗਾ ਹੁੰਦਾ, ਇਸ ਕਰਕੇ ਪਲਾਸਟਿਕ ਦੇ ਸਸਤੇ ਹੋ ਜਾਂਦੇ ਆ, ਮਿਲ ਜਾਂਦੇ ਆ। ਇਸ ਕਰਕੇ ਮੈਂ ਉਹੀ ਚੀਜ਼ਾਂ ਨਾ ਉਹੀ ਸਾਂਭ ਕੇ ਰੱਖ ਲੈਂਦੀ, ਚਾਹੇ ਛੋਟੀਆਂ ਹੋਣ ਵੱਡੀਆਂ ਹੋਣ, ਕੋਈ ਵੀ ਚੀਜ਼ ਪੈ ਜਾਂਦੀ ਹੈ। ਕਈ ਵਾਰ ਛੋਟੀ ਜਿਹੀ ਚੀਜ਼ ਵੀ ਪੈ ਜਾਂਦੀ ਹੈ, ਜਿਵੇਂ ਮੈਂ ਹੁਣੇ ਦੱਸ ਕੇ ਹਟੀ ਹਾਂ, ਹਰੀਆਂ ਇਲਾਇਚੀਆਂ ਪਾ ਲੈਂਦੀ ਹੁੰਦੀ ਮੈਂ, ਕਦੇ ਕਾਲੀ ਮਿਰਚ ਪਾ ਲੈਂਦੀ ਹੁੰਦੀ ਆ, ਐਵੇਂ। ਬਸ ਹੁਣ ਆਹ ਸਾਰੇ ਟੋਸ ਮਾਰ ਕੇ ਨਾ ਆਹ ਸੁੱਕ ਗਏ, ਬਸ ਆਹ ਫਿਰ ਇੱਧਰ ਟੋਕਰੀ 'ਚ ਲਾ ਕੇ ਟੋਕਰੀ ਉੱਪਰ ਧਰ ਦੇਣੀਆਂ ਨੇ। ਦੂਈ ਲੋ ਸਾਰੀ ਸਫਾਈ ਹੋ ਗਈ, ਡੱਬੇ ਡੁੱਬੇ ਧੋਤੇ ਤੇ ਡੱਬੇ ਦੇਖੋ ਆ ਟੋਕਰੀ 'ਚ ਮੈਂ ਸਾਰੇ ਲਾਤੇ ਸੈਂਪ ਤੇ, ਬਸ ਆ ਰਹਿ ਗਏ, ਇਹ ਵੀ ਬਸ ਅਸੀਂ ਲਾ ਦੇਣੇ। ਇਹ ਤਾਂ ਇਹ ਉੱਪਰਲੀ ਟੋਕਰੀ 'ਚ ਲਾਣੇ ਆ ਸਟੀਲ ਦੀ 'ਚ, ਕਿਉਂਕਿ ਜਿਹੜੇ ਉੱਪਰ ਫਟਾਫਟ ਸਵੇਰੇ ਚਾਹੀਦੇ ਹੁੰਦੇ ਆ, ਜਿਵੇਂ ਨਾ ਟੀਫਨ ਟੂਫਨ ਵਗੈਰਾ ਜਾਂ ਚੀਨੀ ਦੇ, ਚਾਹ ਪੱਤੀ ਦੇ, ਜਿਹੜੀ ਦੋ ਟਾਈਮ ਚਾਹ ਬਣਦੀ ਹੈ ਨਾ, ਤੇ ਬਾਕੀ ਹੋਰ ਜਿਹੜਾ ਜ਼ਰੂਰੀ ਸਮਾਨ ਚਾਹੀਦਾ ਹੁੰਦਾ ਵੀ ਉਹ ਫਿਰ ਉੱਪਰ ਉੱਪਰ ਆਉਂਦੇ, ਤਾਂ ਕਿ ਫਟਾਫਟ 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 ਚੱਕੀ ਜਾਈਏ। ਸਾਰੀ ਸਾਫ ਸਫਾਈ ਰਸੋਈ ਦੀ ਹੋ ਗਈ ਤੇ ਬਸ ਤੁਸੀਂ ਵੀ ਕਹੋਗੇ ਤੇਜ਼ ਤੇਜ਼ ਤੇਜ਼। ਇੱਧਰ ਪਲੇਟਾਂ ਦੀ ਪਈ ਹੈ, ਪਲੇਟਾਂ ਤਾਂ ਆਪਾਂ ਡੇਲੀ ਜਿੰਨੀਆਂ ਪਲੇਟਾਂ ਲੱਗੀ ਜਾਂਦੀਆਂ ਨੇ ਰੋਜ਼ ਡੇਲੀ ਸਾਫ਼ ਕਰੀ ਜਾਂਦੇ ਹਾਂ ਆਪਾਂ, ਪਲੇਟਾਂ ਤਾਂ ਰੋਜ਼ ਹੀ ਕਰਦੇ ਹਾਂ। ਲਓ ਜੀ, ਆਹ ਟੀਫਨ ਵੀ ਅਸੀਂ ਉਸੇ ਟੋਕਰੀ 'ਚ ਲਾਉਂਦੀ ਹੁੰਦੀ ਹਾਂ ਮੈਂ, ਸਟੀਲ ਵਾਲੀ 'ਚ। ਯੂਵੀ ਦੇ ਦੋ ਦੋ ਟੀਫਨ ਨੇ, ਇੱਕ ਆਹ ਵਾਲਾ ਇੱਕ ਦੂਜਾ। ਜਾਂ ਕੋਈ ਸੁੱਕੀ ਸਬਜ਼ੀ ਹੁੰਦੀ ਹੈ ਤਾਂ ਦੂਜੇ 'ਚ ਪਾਉਂਦੀ ਹੁੰਦੀ ਹੈ, ਜਾਂ ਗਿੱਲੀ ਹੁੰਦੀ ਹੈ ਤਾਂ ਡੱਬੀ ਵਾਲੀ 'ਚ। ਇੱਕ ਆਹ ਡੱਬੀ ਵਾਲੀ ਹੈ। ਇਹ ਸੌਸ ਦੀ ਬੋਤਲ ਇਹ ਵੀ ਧੋ ਕੇ ਰੱਖਤੀ। ਹੁਣ ਅੱਗੇ ਜਦ ਸੌਸ ਸੂਸ ਵਗੈਰਾ ਲਿਆਵਾਂਗੇ ਚੀਜ਼ਾਂ ਨੇ ਨਾ, ਫਿਰ ਭਰ ਕੇ ਰੱਖਾਂਗੇ। ਇਹ ਕੱਪ ਵਾਲਾ ਸਟੈਂਡ ਰੱਖਤਾ ਇੱਥੇ। ਤੇ ਆ ਟਰੇ ਵੀ ਰੋਜ਼ ਧੋਈ ਜਾਂਦੀ ਹੈ। ਲੱਕੜ ਦੀ ਟਰੇ ਹੈ ਇੱਕ, ਫਿਰ ਲੱਕੜ ਦੀ ਜ਼ਿਆਦਾ ਨਹੀਂ ਧੋ ਸਕਦੇ ਕਿਉਂਕਿ ਲੱਕੜ ਦੀ ਜੇ ਗਿੱਲੇ ਪਾਣੀ 'ਚ ਜ਼ਿਆਦਾ ਧੋਉਂਗੇ ਉਹ ਖਰਾਬ ਹੋ ਜਾਂਦੀ ਹੈ। ਫਿਰ ਇਹਨੂੰ ਮੈਂ ਲੀਰ ਨਾਲ ਡੇਲੀ ਸਾਫ਼ ਕਰਦੀ ਹਾਂ। ਤੇ ਇਹਦੇ ਵਿੱਚ ਭਾਂਡੇ ਦੇਖੋ ਕਿੰਨੇ ਘੱਟ ਗਏ, ਬਾਕੀ ਸਾਰੇ ਆਲਤੂ ਫਾਲਤੂ ਗਿਰ ਦੇਣੇ ਹੁਣ। ਆਹ ਛੋਟੀਆਂ ਛੋਟੀਆਂ ਕੋਲੀਆਂ ਜਿਹੜੀਆਂ ਅਸੀਂ ਸੌਸ ਨੂੰ ਰੱਖੀਆਂ ਹੋਈਆਂ ਜਾਂ ਮਸਾਲਿਆਂ ਨੂੰ ਵੀ, ਕਈ ਵਾਰ ਕੋਈ ਮਸਾਲੇ ਰੈਸਪੀ ਬਣਾਉਂਦੇ ਤਾਂ ਇਹਨਾਂ ਦੇ ਵਿੱਚ ਨੂਣ ਮਿਰਚ ਪਾ ਕੇ। ਲਓ ਜੀ, ਆਪਣੀ ਸਫਾਈ ਫਰਿੱਜ ਦੀ ਵੀ ਹੋ ਗਈ, ਰਸੋਈ ਦੀ, ਪਰ ਹਜੇ ਪੋਚਾ ਲਾਣਾ ਹੈ। ਜਦ ਪੂਰੀ ਕਲੀਨਿੰਗ ਹੋ ਜੂਗੀ ਨਾ, ਪੋਚਾ ਪੋਚਾ ਲਾਣੇ ਤੋਂ ਬਾਅਦ ਫਿਰ ਤੁਹਾਨੂੰ ਮੈਂ ਦਿਖਾਉਂਗੀ ਸਾਰੀ ਨੇੜੇ ਤੇ ਕਰਕੇ। ਤੇ ਫਰਿੱਜ ਇੱਧਰ ਮੈਂ ਬਰਫ਼ ਵਾਲਾ ਖਾਨਾ ਹੈ ਜਿਹੜਾ ਉਹ ਬੰਦ ਕਰਤਾ, ਕਿਉਂਕਿ ਬਰਫ਼ ਜੰਮੀ ਪਈ ਹੈ ਤੇ ਬਰਫ਼ ਸਾਰੀ ਇਹਨੇ ਪਿਘਲ ਜੂਗੀ ਬਸ। ਤੇ ਬੋਤਲਾਂ ਅਸੀਂ ਪਾਣੀ ਦੀਆਂ ਹੁਣ ਕੱਢਦੇ ਨਹੀਂ ਹੈਗੇ, ਛੱਡਤੀਆਂ ਸਾਰੀਆਂ ਰੱਖਣੀਆਂ, ਸੋਰੀ ਰੱਖਦੇ ਨਹੀਂ, ਰੱਖ ਛੱਡਣੀਆਂ ਨਾ, ਸੋਰੀ ਛੱਡਤੀਆਂ ਹੁਣ ਰੱਖਣੀਆਂ, ਕਿਉਂਕਿ ਮੌਸਮ ਠੰਡਾ ਹੋ ਗਿਆ, ਮੌਸਮ 'ਚ ਫਰਕ ਪੈ ਗਿਆ। ਸਾਰੀ ਕਲੀਨਿੰਗ ਹੋ ਗਈ ਆ, ਦੇਖੋ ਸ਼ੀਸ਼ੇ ਵਾਂਗ ਚਮਕਾਤੀ ਸਾਰੀ ਰਸੋਈ, ਦੇਖੋ ਸਾਰੀ ਕਲੀਨਿੰਗ ਕਰਤੀ।
ਇੱਧਰ ਦੇਖੋ, ਨਵੇਂ ਨਵੇਂ ਭਾਂਡੇ ਹੋ ਗਏ ਸਾਰੇ। ਨਹੀਂ ਤਾਂ ਨਾ ਜਦ ਮਿੱਟੀ ਚੜੀ ਵੀ ਹੁੰਦੀ ਤੇ ਇੰਨੇ ਬੁਰੇ ਲੱਗਦੇ ਤੇ ਭਾਂਡੇ ਵੀ ਘਟਾਤੇ ਸਾਰੇ। ਤੇ ਜਿਹੜੇ ਮਤਲਬ ਡੇਲੀ ਯੂਜ਼ ਨੂੰ ਚਾਹੀਦੇ ਆ ਕੜਛੀਆਂ ਕੁੜਛੀਆਂ, ਉਹ ਹਜੇ ਕੜਛੀਆਂ ਸਾਡੀਆਂ ਧੋਈਆਂ ਪਈਆਂ ਨੇ। ਤੇ ਬਾਕੀ ਜਿਹੜੇ ਨਹੀਂ ਦੇਰ ਨਾਲ ਚਾਹੀਦੇ ਹੁੰਦੇ ਨੇ ਭਾਂਡੇ ਹਨਾ, ਉਹ ਨੀਚੇ ਰੱਖਤੇ, ਕਿਉਂਕਿ ਬੇਲਣੇ ਵਗੈਰਾ ਸਾਰਾ ਚੀਜ਼ ਸਾਡੇ ਤਿੰਨ ਤਿੰਨ ਹੈਗੀਆਂ, ਦੋ ਦੋ, ਤਿੰਨ ਤਿੰਨ, ਚਾਰ ਚਾਰ। ਉਹ ਜਿਹੜੀਆਂ ਬਾਕੀ ਅਸੀਂ ਰੱਖਦੇ ਹਾਂ, ਦੋ ਰੱਖੇ ਵੇ ਅਸੀਂ ਬਾਹਰ, ਇੱਕ ਆਹ ਇਹ ਅੰਦਰ ਯੂਜ਼ ਕਰਦੇ ਹਾਂ, ਇੱਕ ਬਾਹਰ ਵਾਲੀ ਢੋਲੀ 'ਚ ਕਣਕ ਵਾਲੇ ਆਟੇ 'ਚ। ਤੇ ਇੱਧਰ ਵੀ ਜਿਹੜਾ ਸਮਾਨ ਇਹ ਚੋਂ ਵਾਧੂ ਦਾ ਸਾਰਾ ਕੱਢਤਾ। ਇਹ ਲਿਫਾਫੇ ਤਾਂ ਰੱਖੇ ਹੋਏ ਨੇ ਕਿਉਂਕਿ ਜਦ ਅਸੀਂ ਚਾਹ ਪੱਤੀ ਵਗੈਰਾ ਅੰਦਰ ਚਾਹ ਦੀ ਕਰਦੇ ਆ, ਫਿਰ ਉਹ ਲਿਫਾਫੇ 'ਚ ਪਾ ਪਾ ਕੇ ਅਸੀਂ ਡਸਟਬਿਨ 'ਚ ਪਾਈ ਜਾਂਦੇ ਆ, ਐਵੇਂ ਨਹੀਂ ਫਿਰ ਸਿੱਟਦੇ। ਤੇ ਇੱਧਰ ਵੀ ਅਸੀਂ ਹੁਲੀਆ ਬਾਕੀ ਥੋੜੇ 10 ਕੁ ਦਿਨਾਂ ਤੱਕ ਚੇਂਜ ਕਰਾਂਗੇ। ਬਾਕੀ ਇਹ ਭਾਂਡੇ ਸਾਰੇ ਮਾਂਜ ਕੇ ਰੱਖਤੇ ਹੁਣ ਇੱਥੇ। ਇਹ ਯੂਵੀ ਦਾ ਗੱਲਾ, ਇਹਨੂੰ ਵੀ ਪੇਂਟ ਕਰਕੇ ਸੋਹਣਾ ਜਿਹਾ ਬਣਾਵਾਂਗੇ। ਲਓ ਜੀ, ਸਾਰੀ ਕਲੀਨਿੰਗ ਕਰਤੀ, ਐਨ ਐਨ ਚਮਕਾਤੀ ਰਸੋਈ। ਦੇਖੋ, ਨੀਚੇ ਵੀ ਸਭ ਖਾਲੀ ਹੈ, ਨੀਚੇ ਅੱਗੇ ਵੀ ਖਾਲੀ ਹੁੰਦਾ, ਜ਼ਰੂਰਤ ਵਾਲੀ ਚੀਜ਼ ਰੱਖੀ ਦੀ ਕਰਦੇ ਅਸੀਂ। ਲਓ ਜੀ, ਇਹ ਭਾਂਡੇ ਤਾਂ ਸਾਡੇ ਰੋਜ਼ ਡੇਲੀ ਧੋ ਹੁੰਦੇ ਨੇ। ਲਓ ਜੀ, ਵੱਜ ਗਏ 4, ਟਾਈਮ 4 ਦਾ ਹੋ ਗਿਆ। ਕੱਪੜੇ ਕੁੱਪੜੇ ਹੁਣ ਧੋ ਕੇ ਹਟੀ ਆ ਮੈਂ। ਹੁਣ ਲਾਈਟ ਚਲੀ ਗਈ ਤੇ ਅੱਜ ਬਣਾਣੇ ਆ ਆਲੂ ਕਾਲੇ ਛੋਲੇ। ਇੱਧਰ ਆਲੂ ਕਾਲੇ ਛੋਲੇ। ਤੇ ਯੂਵੀ ਮੇਰੀ ਵੀਡੀਓ ਬਣਾ ਰਿਹਾ। ਯੂਵੀ ਦਾ ਟਿਊਸ਼ਨ ਦਾ ਟਾਈਮ ਹੋ ਰਿਹਾ, ਬਸ ਅੱਧੇ ਘੰਟੇ ਤੱਕ ਇਹਨੇ ਟਿਊਸ਼ਨ ਵਗ ਜਾਣਾ ਹੈ। ਤੇ ਇੱਧਰ ਮੈਂ ਹੁਣ ਆਲੂ ਛੋਲੇ ਪਹਿਲਾਂ ਉਬਲਣੇ ਧਰਦਾ। ਉਹ ਤਾਂ ਸਬਜ਼ੀ ਲੇਟ ਵੀ ਧਰ ਦਿੰਦੇ ਤੇ ਦੂਜੀ ਹੁੰਦੀ 4:30 ਵਜੇ ਧਰਦੇ। ਹੁਣ ਆਲੂ ਛੋਲੇ ਉਬਲਣਗੇ ਅੱਧਾ ਘੰਟਾ, ਤਾਂ ਕਰਕੇ ਹੁਣ ਪਹਿਲਾਂ ਹੀ ਧਰ ਦਨੇ। ਧੁੱਪ ਹਜੇ ਚੁੱਲ੍ਹੇ ਤੇ ਗਈ ਨਹੀਂ, ਹਜੇ ਧੁੱਪ ਹੈਗੀ ਆ। ਤੇ ਬਸ ਇੱਕ ਅੱਧੇ ਦਿਨ 'ਚ ਹੁਣ ਨਾ ਸਾਡੇ ਰੱਖੜੀਆਂ ਦੀਆਂ ਤਿਆਰੀਆਂ ਹੋ ਰਹੀਆਂ ਨੇ।
ਪਰਸੋਂ ਨੂੰ ਭੂਆ ਆਊਗੀ।
ਤੇ ਜਲਦੀ ਆ ਜਾਣਗੇ, ਕਹਿੰਦੇ ਵੀ ਹਾਂ ਐ ਵੀ ਛੁੱਟੀ ਆ ਹੁਣ 15 ਅਗਸਤ ਦੀ, ਤਾਂ ਕਰਕੇ ਵੀ ਆ ਜਾਣਗੇ। ਫਿਰ ਉਹ ਤੋਂ ਬਾਅਦ ਫਿਰ ਆਪਣਾ ਵੀ ਦੇਖਣਾ ਹੁੰਦਾ, ਮਤਲਬ ਉਹਨਾਂ ਦੇ ਵੀ ਕੁੜੀਆਂ ਆਉਣਗੀਆਂ, ਭੂਆ ਆਉਣਗੀਆਂ ਹਨਾ, ਉਹਨਾਂ ਨੂੰ ਵੀ ਦੇਖਣਾ ਪੈਂਦਾ ਏ। ਇਸ ਲਈ ਆਪਣਾ ਬਸ ਸਮਾਂ ਤੈਅ ਕਰਕੇ ਹੁਣ ਉਹ 15 ਅਗਸਤ ਨੂੰ ਆਉਣਗੇ। ਚਲੋ ਜੀ, ਹੁਣ ਮੈਂ ਫਟਾਫਟ ਧਰਦਾ, ਗਰਮੀ ਬਹੁਤ ਪੈ ਰਹੀ ਹੈ, ਸੇਕ। ਲੋ, ਸਬਜ਼ੀ ਨੂੰ ਤੜਕਾ ਲਾ ਦਿਆ, ਲਾ ਲਾ ਦਿਆ।
ਲਾ ਦੀ ਲਾ।
ਮੇਰਾ ਮਤਲਬ ਮੈਂ ਕੁਝ ਹੋਰ ਬੋਲਣ ਲੱਗੀ ਤੀ।
ਮੂੰਹ ਚ ਨਿਕਲ ਗਿਆ।
ਹਾਂ, ਸਬਜ਼ੀ ਨੂੰ ਤੜਕਾ ਲਾਤਾ ਆਲੂ ਛੋਲਿਆਂ ਦੀ ਨੂੰ, ਤੇ ਹੁਣ ਬਸ ਪਾਣੀ ਪਾ ਕੇ ਹੌਲੀ ਹੌਲੀ ਉਹ ਟੱਕਣ ਲੈਣ ਗਈ ਤੀ, ਫਿਰ ਭੁੱਲ
ਇੰਨੇ ਗੇੜੇ ਤਾਂ ਅੰਦਰ ਵੱਜ ਜਾਂਦੇ ਨੇ।
ਅੰਨੇ ਗੇੜੇ ਤਾਂ ਸਵੇਰ ਦੀ ਸਬਜ਼ੀ ਔਖਾ ਏ ਵੀ।
ਹਾਂ, ਬਾਰ ਬਾਰ ਸਮਾਨ ਚੱਕਣਾ ਹੁੰਦਾ।
ਯੂਵੀ ਦਾ ਟਾਈਮ ਛੇਤੀ ਹੁੰਦਾ ਏ ਹੋ ਜਾਂਦਾ।
ਅੰਦਰ ਜੇ ਰਸੋਈ 'ਚ ਬਣਾਈ, ਉੱਥੇ ਤਾਂ ਸਾਰਾ ਸਮਾਨ ਉੱਥੇ ਹੀ ਹੁੰਦਾ।
ਉੱਥੇ ਤਾਂ ਫਿਰ ਐ ਵੀ ਆਪਾਂ ਫਟਾਫਟ ਕਰਕੇ ਹੋਰ ਕੰਮ ਵੀ ਲੱਗ ਜਾਂਦੇ ਆ, ਬਾਹਰ ਨਹੀਂ ਲੱਗ ਸਕਦੇ।
ਨਾਲੇ ਸਮਾਨ ਵੀ ਸਾਰਾ ਉੱਥੇ ਹੀ ਹੁੰਦਾ। ਉਰੇ ਅੱਗ ਬਾਲਣੀ ਪੈਂਦੀ ਹੈ, ਸਮਾਨ ਢੋਣਾ ਪੈਂਦਾ।
ਸਮਾਨ ਉੱਥੇ ਹੁੰਦਾ ਨੇੜੇ। ਅੰਦਰ ਸਾਨੂੰ ਨਾ ਸਬਜ਼ੀ ਭਾਜੀ ਬਣਾਉਣ 'ਚ ਮਜ਼ਾ ਵੀ ਆਉਂਦਾ, ਕੋਈ ਕੁਕਿੰਗ ਕਰਦੇ ਆ ਅਸੀਂ ਅੰਦਰ ਕਰਨ 'ਚ ਸਾਨੂੰ ਬਹੁਤ ਮਜ਼ਾ ਆਉਂਦਾ ਹਨਾ।
ਮਜ਼ਾ ਆਉਂਦਾ ਏ।
ਬਾਹਰ ਤਾਂ ਬਹੁਤ ਔਖੀ ਆ, ਸਾਰਾ ਸਮਾਨ ਲੈ ਕੇ ਆਓ, ਲੈ ਕੇ ਜਾਓ ਅੰਦਰ।
ਬਹੁਤ ਫਿਰ ਧੋਂਦੇ ਢਵੰਦੇ ਹੋ ਜਾਂਦੇ ਆ।
ਹੋਰ ਇੱਕ ਤਾਂ ਰਸੋਈ ਦੂਜੀ ਹੁੰਦੀ ਹੈ ਵੀ ਉੱਥੇ। ਅਸੀਂ ਰੋਟੀ ਬਣਾ ਲਈ ਤੇ ਹੁਣ ਚੱਲੇ ਅਸੀਂ ਗੁਰਦੁਆਰਾ ਸਾਹਿਬ। ਟਾਈਮ ਉੱਧਰ ਦੇਖੋ 6:45 ਹੋ ਗਿਆ, ਦੂਰ ਤੇ ਦਿਖ ਨਹੀਂ ਰਿਹਾ ਹੈਗਾ, ਬਹੁਤ ਪਿੱਛੇ ਹੈ ਤੇ ਮੈਂ ਬੈਕ ਕੈਮਰਾ ਕੀਤਾ ਹੋਇਆ ਏ। ਹੁਣ ਅਸੀਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ, 6:45 ਹੋ ਗਏ, ਕਿਉਂਕਿ ਫਿਰ ਇਹ ਤੋਂ ਪਹਿਲਾਂ ਬਾਬਾ ਜੀ ਅਰਦਾਸ ਕਰਨ ਲੱਗਣ ਵੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਜਾਈਏ ਫਟਾਫਟ। ਤੇ ਉੱਧਰ ਹਵ ਨੂੰ ਸੁਸੂ ਕਰਾ ਰਹੇ ਹਾਂ ਤਾਂ ਕਿ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਨਾ ਫਿਰ ਕਰਦੇ, ਕਿਉਂਕਿ ਨਿਆਣੇ ਦਾ ਪਤਾ ਨਹੀਂ ਹੁੰਦਾ। ਇਸ ਕਰਕੇ ਅਸੀਂ ਘਰ ਤੋਂ ਹੀ ਇਹਨੂੰ ਇਹਦਾ ਕੰਮ ਕੁਮ ਐਨ ਖਤਮ ਕਰਾ ਕੇ ਲੈ ਕੇ ਜਾਂਦੇ ਹੁੰਦੇ ਹਾਂ ਇਹਨੂੰ। ਮੈਂ ਤਾਂ ਬੁੜਾ ਬੋਲਦਾ ਪਿਆ।
ਨਾ ਧੁੱਪ ਉਰੇ ਤਾਂ ਦਿੱਲੀ ਤੋਂ ਗੱਲਬਾਤ ਉਰੇ ਹੋ ਰਹੀ ਆ।
ਉਹਦੇ ਵਿੱਚ ਨੂੰ ਦਿੱਲੀ ਤੋਂ ਆਵਾਜ਼ਾਂ ਆ ਰਹੀਆਂ ਨੇ ਹਨਾ।
ਉਰੇ ਤਾਂ ਧੁੱਪ ਆ, ਉਰੇ ਨੀ ਮੀਂਹ ਪੈ ਰਿਹਾ।
ਦੇਖਿਆ ਤੇ ਹਬੂ ਖੁਸ਼ ਹੋ ਰਿਹਾ, ਹੱਸ ਰਿਹਾ, ਹੱਸ ਰਿਹਾ।
ਆ ਅਬੂ ਦੇਖੋ ਕਿਵੇਂ ਦੇਖ ਰਿਹਾ। ਅਬੂ ਕਿੱਥੇ ਪਾਪਾ, ਕਿੱਥੇ ਪੁੱਤ? ਕੈਮਰੇ ਚੋਂ ਉਧਰ।
ਆ ਸੈੱਟ ਕਰਿਓ ਮਾੜਾ ਜਿਹਾ।
ਅਸੀਂ ਗੁਰਦੁਆਰੇ ਜਾ ਰਹੇ ਆ। ਓਕੇ, ਬਾਏ ਕਰ ਦੇ ਬਾਬੂ, ਬਾਏ ਕਰ ਰਿਹਾ, ਬਾਏ ਕਰ ਰਿਹਾ। ਕੈਮਰੇ ਨੂੰ ਬਾਏ ਕਰ ਰਿਹਾ।
ਆ ਸੈੱਟ ਕਰਿਓ, ਸੈੱਟ ਕਰਿਓ ਆਹ।
ਕਹਿਤਾ।
ਚਲੋ ਜੀ ਚੱਲੀਏ। ਸਾਹਮਣੇ ਸੂਰਜ ਕਿੱਡਾ ਹੋ ਰਿਹਾ, ਦੇਖੋ ਸੂਰਜ ਕਿੰਨਾ ਸੋਹਣਾ ਲੱਗ ਰਿਹਾ, ਸੂਰਜ ਲਾਲ ਲਾਲ। ਚੱਲੀਏ ਬਸ ਹੁਣ ਖੋਲਣਾ ਸਾਰਾ ਖੁੱਲ ਜੂਗਾ।
ਖੋਲ ਨਹੀਂ ਰਿਹਾ।
ਲਓ ਜੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਮੈਨੂੰ ਲੱਗਿਆ ਕਿਤੇ ਤੂੰ ਪਾਣੀ ਪੀ ਰਿਹਾ, ਭੁਲੇਖਾ ਪਿਆ। ਲਓ ਜੀ ਸਾਡੀ ਵੀਡੀਓ ਅੱਜ ਦੀ ਇੱਥੇ ਤੱਕ ਸੀਗੀ ਤੇ ਸਵੇਰ ਦੀ ਕਲੀਨਿੰਗ ਬਹੁਤ ਵਧੀਆ ਹੋਈ। ਅੱਜ ਕੋਈ ਥਕਾਵਟ ਨਹੀਂ ਹੋਈ ਕਿਉਂਕਿ ਇਕੱਲੀ ਕਿਚਨ ਸੀਗੀ ਹੈ ਨਾ, ਇਕੱਲੀ ਰਸੋਈ ਰਸੋਈ ਸਾਫ਼ ਕਰਨੀ ਸੀਗੀ, ਤਾਂ ਕਰਕੇ ਸਾਫ਼ ਸਫਾਈ ਹੈ ਜਿਹੜੀ ਬਹੁਤ ਵਧੀਆ ਹੋ ਗਈ। ਇੱਕ ਇੱਕ ਜੇ ਮਤਲਬ ਵੀ ਆਪਾਂ ਹੌਲੀ ਹੌਲੀ ਹੈ ਨਾ ਸਾਫ਼ ਸਫਾਈ ਕਰਨੀ ਹੋਵੇ ਵੀ ਥਕਾਵਟ ਵੀ ਨਾ ਹੋਵੇ ਆਪਾਂ ਨੂੰ, ਤਾਂ ਇੱਕ ਇੱਕ ਚੀਜ਼ ਕਰ ਦਿਓ, ਮਤਲਬ ਕਦੇ ਰਸੋਈ ਕਰਤੀ, ਕਦੇ ਇੱਕ ਕਮਰਾ ਕਰਤਾ, ਫਿਰ ਦੂਜਾ ਕਰਤਾ। ਇਹਦੇ ਨਾਲ ਆਪਾਂ ਨੂੰ ਥਕਾਵਟ ਵੀ ਨਹੀਂ ਹੁੰਦੀ ਅਤੇ ਕੰਮ ਵੀ ਆਪਣਾ ਟਾਈਮ ਟਾਈਮ ਅਨੁਸਾਰ ਹੋ ਹੀ ਜਾਂਦਾ ਹੈ ਟਾਈਮ ਟਾਈਮ 'ਤੇ। ਅਤੇ ਬਸ ਅੱਜ ਦਾ ਸਾਡਾ ਵਲੋਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਅਤੇ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਧੀਆ ਜਿਹੇ ਵਲੋਗ 'ਚ।